Students welcome. ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਗਲਾ ਜਿਹੜਾ ਕੌਸ਼ਲ ਹੈ, ਪ੍ਰਸ਼ਨ ਪੁੱਛਣ ਦਾ ਕੌਸ਼ਲ, ਕਿ ਅਸੀਂ ਜਦੋਂ ਪ੍ਰੈਕਟਿਸ ਕਰਨੀ ਹੈ, ਸੂਖਮ ਅਧਿਆਪਨ ਦੇ ਵਿੱਚ ਅਭਿਆਸ ਕਰਨਾ ਹੈ, ਤਾਂ ਪ੍ਰਸ਼ਨ ਕਿਵੇਂ ਪੁੱਛਣੇ ਆ, ਉਹਦਾ ਲੈਸਨ ਪਲਾਨ, ਉਹਦੀ ਜਿਹੜੀ ਪਾਠ ਯੋਜਨਾ ਉਹ ਕਿਵੇਂ ਬਣੇਗੀ, ਸਾਰਾ ਅਸੀਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜਮਾਤ ਵਿੱਚ ਜੋ ਵੀ ਵਿਸ਼ਾ ਸਮੱਗਰੀ ਪੜ੍ਹਾਈ ਗਈ ਹੈ, ਉਸ ਦੇ ਕਿਹੜੇ ਉਦੇਸ਼ਾਂ ਦੀ ਕਿਸ ਸੀਮਾ ਤੱਕ ਪ੍ਰਾਪਤੀ ਹੋਈ ਹੈ, ਇਹ ਸਵਾਲ ਪੁੱਛ ਕੇ ਜਾਣਿਆ ਜਾ ਸਕਦਾ ਹੈ। ਮੀਨਸ ਕਿ ਸਪੋਜ਼ ਕਰੋ ਅਸੀਂ ਕੱਲ੍ਹ ਕੋਈ ਚੈਪਟਰ ਬੱਚਿਆਂ ਨੂੰ ਪੜ੍ਹਾਇਆ, ਅਸੀਂ ਪੜ੍ਹਾ ਚੁੱਕੇ, ਅਸੀਂ ਬੱਚਿਆਂ ਨੂੰ ਕਿਹਾ ਕਿ ਤੁਸੀਂ ਕੱਲ੍ਹ ਨੂੰ ਇਹਦੀ ਰਿਵੀਜ਼ਨ ਕਰਕੇ ਆਉਣੀ ਹੈ, ਅਤੇ ਬੱਚੇ ਰਿਵੀਜ਼ਨ ਕਰਨਗੇ ਅਤੇ ਉਹਨਾਂ ਨੂੰ ਅਸੀਂ ਨਾਲ ਦੀ ਨਾਲ ਦੱਸਣਾ ਕਿ ਕੱਲ੍ਹ ਨੂੰ ਤੁਹਾਨੂੰ ਇਹਦੇ ਵਿੱਚੋਂ ਅਸੀਂ ਜਿਹੜੇ ਪ੍ਰਸ਼ਨ ਨੇ ਉਹ ਪੁੱਛਾਂਗੇ। ਤਾਂ ਨੈਕਸਟ ਡੇ ਅਸੀਂ ਜਿਹੜਾ ਇਹ ਪ੍ਰਸ਼ਨ ਪੁੱਛਣ ਦਾ, ਸਵਾਲ ਪੁੱਛਣ ਦਾ ਕੌਸ਼ਲ ਹੈ, ਉਹ ਅਪਲਾਈ ਕਰਾਂਗੇ ਕਲਾਸ ਦੇ ਵਿੱਚ, ਅਤੇ ਬੱਚੇ ਉੱਤਰ ਦੇਣਗੇ ਜੋ ਜੋ ਅਸੀਂ ਪ੍ਰਸ਼ਨ ਉਸ ਪਾਠ ਨਾਲ ਸੰਬੰਧਿਤ ਪੁੱਛਾਂਗੇ। ਇਹ ਹੁੰਦਾ ਰਾਜੇ ਪ੍ਰਸ਼ਨ ਪੁੱਛਣ ਦਾ ਕੌਸ਼ਲ। ਬਟ ਇਹ ਤਾਂ ਹੋ ਗਈ ਸਿੰਪਲ ਗੱਲ, ਜਿਵੇਂ ਤੁਹਾਨੂੰ ਪਤਾ ਲੱਗੇ ਕਿ ਪ੍ਰਸ਼ਨ ਪੁੱਛਣ ਦੇ ਕੌਸ਼ਲ ਦੇ ਵਿੱਚ ਅਧਿਆਪਕ ਨੇ ਸਿਰਫ ਪ੍ਰਸ਼ਨ ਪੁੱਛਣੇ ਆ। ਬਟ ਇਹ 'ਚ ਬਹੁਤ ਸਾਰੀਆਂ ਗੱਲਾਂ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ। ਪ੍ਰਸ਼ਨ ਕਿਵੇਂ ਦੇ ਹੋਣੇ ਚਾਹੀਦੇ ਨੇ, ਕਿਸ ਤਰੀਕੇ ਦੇ ਹੋਣੇ ਚਾਹੀਦੇ ਨੇ, ਵਿਆਕਰਨਕ ਪੱਖ ਤੋਂ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਾਰਾ ਕੁਛ ਅਸੀਂ ਨੇ ਇਹਦੇ ਵਿੱਚ ਦੇਖਣਾ ਹੁੰਦਾ। ਫਿਰ ਜਿਹੜੇ ਵਿਦਿਆਰਥੀਆਂ ਦੇ ਜਵਾਬ ਨੇ ਉਹ ਵੱਖ-ਵੱਖ ਤਰ੍ਹਾਂ ਦੇ ਹੋ ਸਕਦੇ ਨੇ, ਜਿਸ ਤਰ੍ਹਾਂ ਕੁਝ ਬਿਲਕੁਲ ਠੀਕ ਹੋ ਸਕਦੇ ਨੇ, ਕੁਝ ਅੱਧੇ ਕੁ ਠੀਕ, ਕੁਝ ਗਲਤ ਹੋ ਸਕਦੇ ਨੇ, ਜਾਂ ਫਿਰ ਇਹ ਵੀ ਹੋ ਸਕਦਾ ਵੀ ਕੋਈ ਜਵਾਬ ਨਾ ਦੇਣ ਬੱਚੇ। ਅਤੇ ਇਹਦੇ ਵਿੱਚ ਜਿਹੜੀ ਇਸ ਵਿਧੀ ਦੀ ਅਸੀਂ ਗੱਲ ਕਰ ਰਹੇ ਹਾਂ ਸਵਾਲ ਜਵਾਬ ਦੀ, ਇਹ ਬਹੁਤ ਹੀ ਇਹਦੇ ਵਿੱਚ ਖਾਸ ਢੰਗ ਹੈ ਜਿਹਦੇ ਵਿੱਚ ਵਿਦਿਆਰਥੀ ਜਮਾਤ ਦੇ ਵਿੱਚ ਸਦਾ ਚੌਕੰਨੇ ਰਹਿੰਦੇ ਨੇ, ਮੀਨਸ ਐਕਟਿਵ ਰਹਿੰਦੇ ਨੇ, ਅਤੇ ਸਵਾਲ ਪੁੱਛਣਾ ਵੀ ਇੱਕ ਕੌਸ਼ਲ ਹੈ। ਹੁਣ ਜੇਕਰ ਅਸੀਂ ਸਾਨੂੰ ਪਤਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਸਵਾਲ ਅਸੀਂ ਬਣਾਉਣੇ ਆ, ਕਿਵੇਂ ਪੁੱਛਣੇ ਆ, ਕਿਵੇਂ ਦਾ ਸੀਕੁਐਂਸ ਰੱਖਣਾ, ਫਿਰ ਹੀ ਅਸੀਂ ਵਧੀਆ ਢੰਗ ਦੇ ਨਾਲ ਜਿਹੜੀ ਇਹ ਸਕਿੱਲ ਹੈ ਉਹਨੂੰ ਸਿੱਖ ਸਕਦੇ ਹਾਂ। ਅਧਿਆਪਕ ਜਿੰਨੀ ਕੁਸ਼ਲਤਾ ਦੇ ਨਾਲ ਸਵਾਲ ਪੁੱਛੇਗਾ ਅਤੇ ਵਿਦਿਆਰਥੀਆਂ ਤੋਂ ਜਵਾਬ ਲੈਣ ਦੇ ਵਿੱਚ ਉਹ ਉਨਾ ਹੀ ਸਫਲ ਹੋਏਗਾ। ਹੁਣ ਤੁਹਾਨੂੰ ਇਸ ਥੋੜ੍ਹਾ ਫਿਗਰ ਦੇ ਵਿੱਚ ਮੈਂ ਦਿਖਾ ਰਹੀ ਹਾਂ। ਇੱਧਰ ਹੈ ਰਾਜੇ ਰੇਟਿੰਗ, ਉਧਰ ਨੂੰ ਵਧੀਆ ਵਾਲੀ ਹੈ ਅਤੇ ਇੱਧਰ ਨੂੰ ਘਟੀਆ। ਮੀਨ ਜੇ ਤੁਸੀਂ ਜਾਂ ਇਹ ਕਹਿ ਲਓ ਵੀ ਘਟੀਆ ਤੋਂ ਵਧੀਆ ਉੱਪਰ ਵੱਲ ਨੂੰ ਜਾਣਾ ਹੈ। ਹੁਣ ਪ੍ਰਸ਼ਨ ਇੱਕ, ਠੀਕ ਹੈ ਜੀ, ਅਸੀਂ ਪ੍ਰਸ਼ਨ ਪੁੱਛਦੇ ਹਾਂ। ਹੁਣ ਇਹ ਕਿਹੋ ਜਿਹਾ ਸੋਚ ਆਧਾਰਿਤ ਹੈ ਜਾਂ ਅਨੁਮਾਨ ਰਹਿਤ ਹੈ, ਪ੍ਰਸ਼ਨ 'ਤੇ ਡਿਪੈਂਡ ਕਰਦਾ ਵੀ ਅਨੁਮਾਨ ਹੈ ਜਾਂ ਅਨੁਮਾਨ ਰਹਿਤ ਹੈ, ਸੋਚ ਆਧਾਰਿਤ ਹੈ। ਹੁਣ ਸੰਭਾਵਿਤ ਉੱਤਰ ਹੁਣ ਕਿਹੋ ਜਿਹਾ ਹੋ ਸਕਦਾ, ਬਿਲਕੁਲ ਸਹੀ ਵੀ ਹੋ ਸਕਦਾ, ਅੱਧਾ ਸਹੀ ਵੀ ਹੋ ਸਕਦਾ, ਅਧੂਰਾ ਹੋ ਸਕਦਾ ਪਰ ਸਹੀ ਹੋ ਸਕਦਾ, ਮੀਨਜ਼ ਜਿੰਨਾ ਕੁ ਬੱਚੇ ਨੇ ਦੱਸਿਆ, ਗਲਤ ਵੀ ਹੋ ਸਕਦਾ, ਕੋਈ ਜਵਾਬ ਨਹੀਂ, ਇਹ ਵੀ ਹੋ ਸਕਦਾ। ਇੱਕ ਹੋ ਸਕਦਾ ਵੀ ਬਿਨਾਂ ਸੋਚੇ ਅਨੁਮਾਨ ਆਧਾਰਿਤ ਜਵਾਬ। ਫਿਰ ਵਿਦਿਆਰਥੀ ਨੇ ਪੂਰਾ ਉੱਤਰ ਦਿੱਤਾ ਅਤੇ ਸਾਰਾ ਉੱਤਰ ਠੀਕ ਹੈ। ਵਿਦਿਆਰਥੀ ਨੇ ਪੂਰਨ ਉੱਤਰ ਦਿੱਤਾ ਪਰ ਉਹਦਾ ਅੱਧਾ ਕੁ ਹਿੱਸਾ ਠੀਕ ਹੈ ਅਤੇ ਬਾਕੀ ਗਲਤ ਹੈ। ਸੇਮ ਰਜੇ ਜਿਵੇਂ ਦੇਖੋ ਆਪਾਂ ਸਕੂਲ ਦੇ ਵਿੱਚ ਪੜ੍ਹ ਕੇ ਆਏ ਹਾਂ, ਆਪਣੇ ਨਾਲ ਵੀ ਇੱਦਾਂ ਹੀ ਹੁੰਦਾ ਸੀ, ਜਦੋਂ ਪ੍ਰਸ਼ਨ ਪੁੱਛੇ ਜਾਂਦੇ ਸੀ ਕੋਈ ਪੂਰਾ ਸੁਣਾ ਦਿੰਦਾ ਸੀ, ਤੇ ਕੋਈ ਅੱਧ ਪਚੱਧ ਸੁਣਾ ਦਿੰਦਾ ਸੀ, ਕੋਈ ਬਿਲਕੁਲ ਨਹੀਂ ਬੋਲਦਾ ਸੀ। ਸੇਮ ਉਸੇ ਤਰੀਕੇ ਦਾ ਹੀ ਹੈ ਇਹ। ਤੇ ਵਿਦਿਆਰਥੀ ਨੇ ਅਧੂਰਾ ਬੋਲਿਆ, ਪਰ ਜਿੰਨਾ ਵੀ ਬੋਲਿਆ ਉਹ ਠੀਕ ਹੈ। ਵਿਦਿਆਰਥੀ ਨੇ ਜਿੰਨਾ ਬੋਲਿਆ ਉਹ ਸਾਰੇ ਹੀ ਗਲਤ ਹੈ, ਮੀਨਜ਼ ਜਿਹਨੂੰ ਕੁਝ ਵੀ ਨਹੀਂ ਆਉਂਦਾ ਸੀ। ਤੇ ਵਿਦਿਆਰਥੀ ਕੁਝ ਵੀ ਨਹੀਂ ਬੋਲਿਆ, ਇਹ ਸਾਰਿਆਂ ਦੇ ਅਕੋਰਡਿੰਗ ਆਪਾਂ ਇੱਥੇ ਲਿਖਤਾ। ਫਿਰ ਹੁਣ ਵਰਤੇ ਜਾਣ ਵਾਲੇ ਤੱਤ ਜਾਂ ਤਕਨੀਕ। ਹੁਣ ਪਹਿਲੇ ਤੇ ਹੈ ਜਿਹੜਾ ਕੀ ਕਰਨਾ, ਜਦੋਂ ਬੱਚੇ ਨੇ ਪੂਰਾ ਉੱਤਰ ਦਿੱਤਾ, ਉਹ ਸਾਰਾ ਠੀਕ ਵੀ ਹੈ, ਤਾਂ ਅਸੀਂ ਉਹ 'ਤੇ ਮੁੜ ਕੇਂਦਰਨ ਕਰਨਾ, ਜਿਵੇਂ ਅਸੀਂ ਕਹਿੰਦੇ ਕਿ ਫੋਕਸ ਕਰਨਾ ਤੇ ਆਲੋਚਨਾਤਮਕ ਸੁਚੇਤਤਾ ਦੇ ਵਿੱਚ ਵੀ ਵਾਧਾ ਕਰਨਾ। ਫਿਰ ਵਿਦਿਆਰਥੀ ਨੇ ਜਿਹੜਾ ਪੂਰਾ ਉੱਤਰ ਦਿੱਤਾ ਤੇ ਅੱਧਾ ਗਲਤ ਸੀ, ਅੱਧਾ ਠੀਕ, ਉਹਦੇ ਵਿੱਚ ਜ਼ਿਆਦਾ ਸੂਚਨਾ ਪ੍ਰਾਪਤ ਕਰਨੀ। ਜਿਵੇਂ ਕਿ ਅਧਿਆਪਕ ਕਈ ਵਾਰ ਕਹਿੰਦੇ ਸੀ, ਸ਼ਾਬਾਸ਼ ਸ਼ਾਬਾਸ਼, ਦੱਸੋ ਹਾਂਜੀ, ਹੋਰ ਅੱਗੇ ਕੀ ਵਾਪਰਿਆ, ਕੀ ਹੋਇਆ, ਉਹਦੇ ਅਕੋਰਡਿੰਗ। ਫਿਰ ਹੁਣ ਵਿਦਿਆਰਥੀ ਨੇ ਅਧੂਰਾ ਬੋਲਿਆ, ਪਰ ਜਿੰਨਾ ਵੀ ਬੋਲਿਆ ਉਹ ਠੀਕ ਹੈ। ਹੁਣ ਚ ਉਕਸਾਉਣਾ, ਉਕਸਾਉਣਾ ਦਾ ਮਤਲਬ ਵੀ ਹਾਂਜੀ ਬੇਟੇ ਦੱਸੋ, ਤੁਸੀਂ ਦੱਸ ਸਕਦੇ ਹੋ, ਮੈਨੂੰ ਪਤਾ ਯਾਦ ਹੈ ਤੁਹਾਨੂੰ। ਇੱਕ ਤਰੀਕੇ ਦਾ ਬੱਚੇ ਨੂੰ ਮੋਟੀਵੇਟ ਕਰਨਾ, ਤਿਆਰ ਕਰਨਾ, ਉਹਨੂੰ ਪੁਨਰ ਨਿਰਦੇਸ਼ਨ ਦੇਣਾ। ਫਿਰ ਜਿੰਨਾ ਵੀ ਬੋਲਿਆ ਉਹ ਸਾਰਾ ਗਲਤ ਹੈ, ਤਾਂ ਉਹਨੂੰ ਵੀ ਉਕਸਾਉਣਾ ਵੀ ਨਹੀਂ ਨਹੀਂ ਬੇਟੇ, ਠੀਕ ਕਰੋ ਆਪਣੇ ਉੱਤਰ ਨੂੰ, ਤੁਸੀਂ ਦੱਸ ਸਕਦੇ ਹੋ, ਚਾਹੇ ਥੋੜ੍ਹਾ ਬਹੁਤ ਦੱਸੋ, ਇਹ ਤਰੀਕਾ। ਫਿਰ ਜੇ ਕੁਝ ਵੀ ਨਹੀਂ ਬੋਲਿਆ, ਉਹਨੂੰ ਵੀ ਰਜੇ ਉਕਸਾਉਣਾ ਹੈ, ਠੀਕ ਹੈ, ਪੁਨਰ ਨਿਰਦੇਸ਼ਨ ਵੀ ਕਰਨਾ ਹੈ। ਜੇ ਬਿਨਾਂ ਸੋਚੇ ਸਮਝੇ ਜਿਹੜਾ ਅਨੁਮਾਨ ਆਧਾਰਿਤ ਜਵਾਬ ਦਿੱਤਾ ਹੈ, ਤਾਂ ਉੱਥੇ ਵੀ ਜਿਹੜੀ ਜ਼ਿਆਦਾ ਸੂਚਨਾ ਪ੍ਰਾਪਤ ਕਰਨੀ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਸਵਾਲ ਪੁੱਛਣ ਦਾ ਕੌਸ਼ਲ ਕੀ ਹੈ। ਜਮਾਤ ਵਿੱਚ ਵਿਦਿਆਰਥੀਆਂ ਦਾ ਧਿਆਨ ਅਧਿਆਪਨ ਬਿੰਦੂਆਂ ਤੇ ਕੇਂਦਰਿਤ ਰੱਖਣ ਦੇ ਲਈ, ਵਿਦਿਆਰਥੀਆਂ ਨੂੰ ਸਕ੍ਰਿਆ ਰੱਖਣ ਦੇ ਲਈ, ਮੀਨਸ ਐਕਟਿਵ ਰੱਖਣ ਦੇ ਲਈ, ਉਹਨਾਂ ਦੀ ਜਾਣਕਾਰੀ ਤੇ ਦਿਲਚਸਪੀਆਂ ਦਾ ਪ੍ਰੀਖਣ ਕਰਨ ਦੇ ਲਈ, ਉਹਨਾਂ ਦਾ ਵਿਚਾਰ ਪ੍ਰਗਟਾਵਾ ਦੇਖਣ ਦੇ ਲਈ, ਉਹਨਾਂ ਦੀ ਯਾਦ ਸ਼ਕਤੀ ਕਿੰਨੀ ਕੁ ਹੈ, ਕਲਪਨਾ ਨੂੰ ਪ੍ਰੇਰਿਤ ਕਰਨ ਦੇ ਲਈ ਤੇ ਅਧਿਆਪਨ ਵੱਲੋਂ ਸਿੱਖੀ ਹੋਈ ਸਮੱਗਰੀ ਦਾ ਮੁਲਾਂਕਣ ਕਰਨ ਦੇ ਲਈ। ਰਜੇ ਅਧਿਆਪਨ ਨਹੀਂ, ਅਧਿਆਪਕ ਵੱਲੋਂ। ਹੁਣ ਅਧਿਆਪਕ ਨੇ ਜਿੰਨੀ ਸਮੱਗਰੀ ਸਿਖਾਈ ਸੀ ਉਹਦਾ ਮੁਲਾਂਕਣ ਕਰਨ ਦੇ ਲਈ। ਫਿਰ ਅਧਿਆਪਕ ਰਾਹੀਂ ਸਾਰਥਕ, ਸਾਫ਼, ਸੰਖੇਪ ਤੇ ਖਾਸ ਵਿਆਕਰਨਕ ਨਜ਼ਰ ਤੋਂ ਸ਼ੁੱਧ ਸਵਾਲਾਂ ਦਾ ਪੁੱਛੇ ਜਾਣਾ ਸਵਾਲ ਪੁੱਛਣ ਕੌਸ਼ਲ ਅਖਵਾਉਂਦਾ ਹੈ। ਮੀਨਜ਼ ਕੋਈ ਰਜੇ ਇਹਦੇ 'ਚ ਟੈਕਟ ਹੁੰਦੇ ਆ ਪ੍ਰਸ਼ਨ ਪੁੱਛਣ ਦੇ, ਤਰੀਕਾ ਹੁੰਦਾ। ਵੈਸੇ ਨਹੀਂ ਹੈ ਕਿ ਇਸ ਅਸੀਂ ਪਾਠ ਪੜ੍ਹ ਲਿਆ, ਉਹਦੇ ਵਿੱਚੋਂ ਜੋ ਵੀ ਪੁੱਛ ਲਓ, ਨਹੀਂ। ਫਿਰ ਇਹਦੇ ਕੁਛ ਉਦੇਸ਼ ਵੀ ਨੇ। ਸਵਾਲ ਕਰਨ ਦੀ ਕਲਾ ਦਾ ਮਹੱਤਵ ਮੰਨੇ ਬਿਨਾਂ ਕੋਈ ਵੀ ਅਧਿਆਪਨ ਢੰਗ ਹੈ ਜਿਹੜਾ ਕਾਮਯਾਬੀ ਦੇ ਨਾਲ ਲਾਗੂ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜਾ ਇਹ ਪ੍ਰਸ਼ਨ ਪੁੱਛਣ ਦਾ ਕੌਸ਼ਲ ਹੈ, ਅਧਿਆਪਨ ਸਿੱਖਣ ਪ੍ਰਕਿਰਿਆ ਦਾ ਇੱਕ ਅਨਿੱਖੜਵਾਂ ਅੰਗ ਹੈ। ਅਸੀਂ ਇਹਨੂੰ ਟੀਚਿੰਗ ਲਰਨਿੰਗ ਦੇ ਨਾਲੋਂ ਅਲੱਗ ਨਹੀਂ ਕਰ ਸਕਦੇ, ਕਿਉਂਕਿ ਇਹ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ ਕਿ ਟੀਚਰ ਪ੍ਰਸ਼ਨ ਕਰਦਾ ਤੇ ਬੱਚੇ ਉਹਨਾਂ ਪ੍ਰਸ਼ਨਾਂ ਦੇ ਉੱਤਰ ਦਿੰਦੇ ਨੇ। ਹੁਣ ਪ੍ਰਸ਼ਨ ਪੁੱਛਣ ਦੇ ਉਦੇਸ਼ ਕੀ ਨੇ? ਸੋਚਣ ਸ਼ਕਤੀ ਦਾ ਵਿਕਾਸ ਕਰਨਾ, ਬੱਚਿਆਂ ਦੇ ਗਿਆਨ ਦਾ ਨਿਰੀਖਣ ਕਰਨਾ, ਵਿਦਿਆਰਥੀਆਂ ਦੀਆਂ ਮੁਸ਼ਕਿਲਾਂ ਦਾ ਪਤਾ ਕਰਨਾ। ਮੁਸ਼ਕਿਲਾਂ ਦਾ ਪਤਾ ਕਰਨਾ ਮਤਲਬ ਕਿ ਬੱਚੇ ਨੂੰ ਕਿੰਨਾ ਕੁ ਟੌਪਿਕ ਸਮਝ ਆਇਆ ਜਾਂ ਕਿੱਥੋਂ ਸਮਝ ਨਹੀਂ ਆਇਆ।
ਵਿਦਿਆਰਥੀਆਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ, ਪਹਿਲਾਂ ਪਤਾ ਕਰਨਾ ਅਤੇ ਫਿਰ ਉਹਨਾਂ ਨੂੰ ਹੱਲ ਕਰਨਾ। ਵਿਦਿਆਰਥੀਆਂ ਦੀ ਜਿਹੜੇ ਅਸੀਂ ਕਹਿੰਦੇ ਵੀ ਉਦੇਸ਼ ਕਿੰਨੇ ਕੁ ਪ੍ਰਾਪਤ ਕਰ ਲਏ ਨੇ, ਉਹਨਾਂ ਦਾ ਗਿਆਨ ਲੈਣਾ। ਵਿਦਿਆਰਥੀਆਂ ਦਾ ਉਤਸ਼ਾਹ ਜ਼ਿਆਦਾ ਕਰਨ ਦੇ ਲਈ, ਮੀਨਜ਼ ਉਤਸ਼ਾਹ ਵਧਾਉਣਾ। ਵਿਦਿਆਰਥੀਆਂ ਨੂੰ ਹੁਸ਼ਿਆਰ ਰੱਖਣਾ, ਹੁਸ਼ਿਆਰ ਰੱਖਣ ਦਾ ਮਤਲਬ ਐਕਟਿਵ ਰੱਖਣਾ। ਵਿਦਿਆਰਥੀਆਂ ਦੀ ਹਿੱਸੇਦਾਰੀ ਨੂੰ ਯਕੀਨੀ ਬਣਾਉਣਾ, ਮੀਨਜ਼ ਭਾਗ ਲੈਣ ਦਾ, ਜਿਵੇਂ ਅਸੀਂ ਕਹਿੰਦੇ ਕਿ ਸਾਰੇ ਬੱਚੇ ਉੱਤਰ ਦੇਣ, ਉਸ ਚੀਜ਼ ਨੂੰ ਯਕੀਨੀ ਬਣਾਉਣਾ। ਅਭਿਆਸ ਦੀ ਦੁਹਰਾਈ ਦੇ ਲਈ ਵਿਦਿਆਰਥੀਆਂ ਜਿਹੜਾ ਆਤਮ ਵਿਸ਼ਵਾਸ ਆ ਉਹ ਜ਼ਿਆਦਾ ਕਰਨਾ, ਕਲਾਸ ਵਿੱਚ ਅਨੁਸ਼ਾਸਨ ਕਾਇਮ ਰੱਖਣਾ, ਵਿਸ਼ਾ ਸਮੱਗਰੀ ਦਾ ਵਿਕਾਸ ਕਰਨਾ, ਵਿਦਿਆਰਥੀਆਂ ਦੇ ਨਿੱਜੀ ਪ੍ਰੀਖਣ ਦੇ ਲਈ ਅਤੇ ਵਿਦਿਆਰਥੀ ਆਪਣੇ ਆਪ ਬਾਰੇ ਦੱਸ ਸਕਣ, ਇਹਨਾਂ ਚੀਜ਼ਾਂ ਦੇ ਲਈ ਜਿਹੜੇ ਵਧੀਆ ਸਵਾਲ ਜਵਾਬ ਨੇ ਉਹ ਹੋਣੇ ਚਾਹੀਦੇ ਨੇ। ਹੁਣ ਚੰਗੇ ਜਿਹੜੇ ਸਵਾਲ ਨੇ ਉਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਮੀਨਸ ਕਿਹੜੀਆਂ ਕਿਹੜੀਆਂ ਖਾਸ ਗੱਲਾਂ ਉਹਦੇ ਵਿੱਚ ਹੋਣ ਜਿਹਦੇ ਨਾਲ ਸਾਨੂੰ ਪਤਾ ਲੱਗੇ ਕਿ ਅਸੀਂ ਜਦੋਂ ਪਾਠ ਯੋਜਨਾ ਬਣਾਉਣੀ ਹੈ, ਸੂਖਮ ਪਾਠ ਯੋਜਨਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਨ ਲਈਏ। ਸਭ ਤੋਂ ਪਹਿਲੀ ਗੱਲ ਹੈ ਰਾਜੇ, ਉਦੇਸ਼ਾਂ 'ਤੇ ਆਧਾਰਿਤ ਹੋਣੇ ਚਾਹੀਦੇ ਨੇ। ਫਿਰ ਵਿਦਿਆਰਥੀ ਦੀ ਕਾਬਲੀਅਤ ਮੁਤਾਬਿਕ ਹੋਣੇ ਚਾਹੀਦੇ ਨੇ। ਮੀਨਸ ਕਿ ਸਾਨੂੰ ਪਤਾ ਹੈ ਸਾਡੇ ਕੋਲ ਛੇਵੀਂ ਕਲਾਸ ਹੈ, ਸੱਤਵੀਂ ਹੈ, ਅੱਠਵੀਂ ਹੈ, ਨੌਵੀਂ ਹੈ, ਦਸਵੀਂ ਹੈ, ਤਾਂ ਉਹਦੇ ਅਕੋਰਡਿੰਗ ਅਸੀਂ ਜਿਹੜੇ ਪ੍ਰਸ਼ਨ ਨੇ ਉਹ ਲੈਣੇ ਨੇ। ਫਿਰ ਜਿਹੜਾ ਕੁਐਸਚਨ ਅਸੀਂ ਪਾਉਣੇ ਆ, ਲਿਖਣੇ ਆ, ਪੁੱਛਣੇ ਆ ਬੱਚਿਆਂ ਤੋਂ, ਉਹ ਬੱਚਿਆਂ ਦੀ ਸਮਝ ਦੇ ਵਿੱਚ ਆਉਣ ਵਾਲੇ ਹੋਣੇ ਚਾਹੀਦੇ ਨੇ। ਫਿਰ ਗੁੰਝਲਦਾਰ ਅੱਖਰਾਂ ਦੇ ਵਿੱਚ ਜਿਹੜਾ ਸਵਾਲ ਆ ਨਾ ਪੁੱਛਿਆ ਜਾਵੇ, ਮੀਨਜ਼ ਕਿਸੇ ਵੀ ਤਰੀਕੇ ਨਾਲ ਘੁਮਾ ਫਿਰਾ ਕੇ ਨਹੀਂ ਪੁੱਛਿਆ ਜਾਣਾ ਚਾਹੀਦਾ। ਠੀਕ ਅਤੇ ਉਚਿਤ ਉੱਤਰਾਂ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਣਾ ਚਾਹੀਦਾ। ਇਹ ਨਹੀਂ ਅਸੀਂ ਬਹੁਤ ਲੰਬਾ ਹੀ ਪ੍ਰਸ਼ਨ ਪੁੱਛੀ ਜਾ ਰਹੇ ਹਾਂ। ਵਿਦਿਆਰਥੀਆਂ ਦੀ ਤਰਕ ਸ਼ਕਤੀ ਦਾ ਵਿਕਾਸ ਕਰਦਾ ਹੋਵੇ ਪ੍ਰਸ਼ਨ, ਇਸ ਤਰ੍ਹਾਂ ਦਾ ਹੋਵੇ, ਉਹਦੇ ਵਿੱਚ ਕੰਟੀਨਿਊਟੀ ਹੋਵੇ, ਲਗਾਤਾਰਤਾ ਹੋਵੇ, ਵਿਸ਼ੇ ਵਸਤੂ ਦੇ ਨਾਲ ਜੁੜਿਆ ਹੋਣਾ ਚਾਹੀਦਾ, ਸੰਖੇਪ ਰੂਪ ਦੇ ਵਿੱਚ ਹੋਣਾ ਚਾਹੀਦਾ, ਸਾਫ਼ ਹੋਵੇ ਅਤੇ ਜਿਹੜੀਆਂ ਵਿਆਕਰਨਕ ਗਲਤੀਆਂ ਨੇ ਉਹ ਉਹਦੇ ਵਿੱਚ ਨਾ ਹੋਣ। ਹੁਣ ਅਸੀਂ ਗੱਲ ਕਰਾਂਗੇ ਪ੍ਰਸ਼ਨ ਪੁੱਛਣ ਦੇ ਕੌਸ਼ਲ ਦੇ ਜਿਹੜੇ ਤੱਤ ਨੇ, ਅੰਸ਼ ਨੇ, ਉਹ ਕਿਹੜੇ ਕਿਹੜੇ ਹੁੰਦੇ ਨੇ। ਸਭ ਤੋਂ ਪਹਿਲਾਂ ਉਕਸਾਉਣਾ, ਮੀਨਸ ਅਨੁਮੋਦਨ। ਡਰਾਮੇ ਦੇ ਵਿੱਚ ਜਿਵੇਂ ਅਸੀਂ ਕਹਿੰਦੇ ਪ੍ਰੋਂਪਟਿੰਗ, ਪਰਦੇ ਦੇ ਪਿੱਛੋਂ ਸਟੇਜ ਉੱਤੇ ਪ੍ਰਸਤੁਤੀ ਦੇਣ ਵਾਲੇ ਦੀ ਸੰਵਾਦ ਬੋਲਣ ਵਿੱਚ, ਮੀਨਸ ਡਾਇਲੋਗ ਬੋਲਣ ਦੇ ਵਿੱਚ ਸਹਾਇਤਾ ਕਰਨ ਦੇ ਲਈ ਕੀਤੀ ਜਾਂਦੀ ਹੈ। ਜਮਾਤ ਦੇ ਵਿੱਚ ਜਿਹੜਾ ਅਧਿਆਪਕ ਹੈ, ਉਹਦੇ ਰਾਹੀਂ ਵਿਦਿਆਰਥੀ ਨੂੰ ਸਵਾਲਾਂ ਦੇ ਦੁਆਰਾ ਕੁਝ ਸੰਕੇਤ ਜਾਂ ਇਸ਼ਾਰੇ ਦਿੱਤੇ ਜਾਂਦੇ ਨੇ ਤਾਂ ਕਿ ਉਹ ਠੀਕ ਜਵਾਬ ਤੱਕ ਪਹੁੰਚ ਸਕੇ। ਸੰਖੇਪ ਦੇ ਵਿੱਚ ਇਹਨੂੰ ਜਿਹੜੀ ਅੱਧੀ ਮਦਦ ਹੈ, ਪਾਰਸ਼ਲ ਅਸਿਸਟੈਂਟ ਦਿੱਤੀ ਜਾਂਦੀ ਹੈ ਟੀਚਰ ਦੇ ਵੱਲੋਂ। ਕਈ ਕਈ ਵਾਰ ਦੇਖੋ ਅਧਿਆਪਕ ਅੱਗੇ ਦੱਸ ਦਿੰਦਾ ਨਾ ਕਿ ਹਾਂਜੀ ਇੱਥੋਂ ਅੱਗੇ ਇਹ ਹੈ, ਤਾਂ ਬੱਚਾ ਉਹਨੂੰ ਫਿਰ ਕੰਟੀਨਿਊ ਕਰ ਲੈਂਦਾ। ਜਦੋਂ ਅਧਿਆਪਕ ਵਿਦਿਆਰਥੀ ਨੂੰ ਕੋਈ ਸਵਾਲ ਕਰੇ ਅਤੇ ਵਿਦਿਆਰਥੀ ਅਧੂਰਾ, ਗਲਤ ਜਾਂ ਫਿਰ ਕੋਈ ਜਵਾਬ ਨਾ ਦੇਵੇ, ਤਾਂ ਜਿਵੇਂ ਅਸੀਂ ਪਹਿਲਾਂ ਪੜ੍ਹਿਆ ਸੀ ਨਾ, ਦੇਖਿਆ ਸੀ, ਉਸ ਤਰੀਕੇ ਨਾਲ ਵੀ ਜਿਹੜੇ ਸਵਾਲ ਨੇ ਫਿਰ ਅਸੀਂ ਨੇ ਤਿਆਰ ਕਰਨੇ ਨੇ, ਫਿਰ ਉਹਨੂੰ ਹੌਲੀ ਹੌਲੀ ਠੀਕ ਜਵਾਬ ਤੱਕ ਅਸੀਂ ਪਹੁੰਚਾ ਸਕਦੇ ਹਾਂ। ਇਸ ਤੋਂ ਬਿਨਾਂ ਜੇ ਕਿਸੇ ਸਵਾਲ ਦੇ ਜਵਾਬ ਦੀ ਹੋਰ ਵਿਆਖਿਆ ਦੀ ਜ਼ਰੂਰਤ ਹੋਵੇ ਤਾਂ ਅਧਿਆਪਕ ਉਹਨਾਂ ਨੂੰ ਉਕਸਾਉਣ ਦੀ ਕਿਰਿਆ ਕਰਦਾ ਹੈ। ਯਾਦ ਰੱਖੇ, ਜਿਹੜੇ ਅਧਿਆਪਕ ਖੁਦ ਉਹ ਸਿਰਫ ਸੰਕੇਤ ਦਿੰਦਾ, ਅੱਧੀ ਮਦਦ ਕਰਦਾ, ਪਰ ਜਿਹੜਾ ਪੂਰਾ ਜਵਾਬ ਹੈ ਉਹ ਆਪ ਨਹੀਂ ਦਿੰਦਾ, ਮੀਨਸ ਬੱਚਿਆਂ ਨੂੰ ਉਕਸਾ ਰਿਹਾ ਹੁੰਦਾ। ਉਕਸਾਉਣ ਦਾ ਮਤਲਬ ਹੁੰਦਾ ਹੈ ਕਿ ਦੇਖੋ, ਜੇਕਰ ਅਸੀਂ ਬੱਚੇ ਦੀ ਥੋੜ੍ਹੀ ਜਿਹੀ ਹੈਲਪ ਕਰਦੇ ਹਾਂ, ਉਹਨੂੰ ਦੋ ਤਿੰਨ ਅੱਖਰ ਦੱਸ ਦਿੰਦੇ ਹਾਂ ਜਾਂ ਅੱਧੀ ਲਾਈਨ ਦੱਸਤੀ, ਤਾਂ ਬੱਚਾ ਉਸ ਤੋਂ ਅੱਗੇ ਆਪ ਕੰਟੀਨਿਊ ਕਰ ਲੈਂਦਾ। ਫਿਰ ਉਹਨੂੰ ਕਿਸ ਤਰੀਕੇ ਨਾਲ ਅਸੀਂ ਉਕਸਾ ਸਕਦੇ ਹਾਂ? ਅਸੀਂ ਇਸ਼ਾਰਾ ਦੇ ਸਕਦੇ ਹਾਂ, ਸੁਝਾਅ ਦੇ ਸਕਦੇ ਹਾਂ ਅਸੀਂ, ਜਾਂ ਦੇਖੋ ਹੁਣ ਅਧਿਆਪਕ ਬਲੈਕ ਬੋਰਡ 'ਤੇ ਅੱਖਰ ਲਿਖ ਦਿੰਦਾ ਕੋਈ ਜਾਂ ਬੋਲ ਦਿੰਦਾ, ਜਾਂ ਕਿਸੇ ਬੱਚੇ ਨੂੰ ਕਹਿੰਦਾ ਵੀ ਹਾਂਜੀ, ਤੁਸੀਂ ਥੋੜ੍ਹਾ ਅੱਗੇ ਕੰਟੀਨਿਊ ਕਰੋ ਤਾਂ ਜੋ ਉਹਨੂੰ ਹੈਲਪ ਮਿਲ ਸਕੇ। ਫਿਰ ਜਿਹੜੇ ਅਢੁਕਵੇਂ ਪੱਖ ਨੇ, ਉਹਨਾਂ ਨੂੰ ਹਟਾ ਦਿੰਦਾ, ਕਿਉਂਕਿ ਅਢੁਕਵੇਂ ਜਿਹੜੇ ਪੱਖ ਹੋਣਗੇ, ਉਹਦੇ ਨਾਲ ਬੱਚੇ ਨੂੰ ਸਹੀ ਤਰੀਕੇ ਨਾਲ ਸਮਝ ਨਹੀਂ ਆਏਗਾ। ਹੁਣ ਕਈ ਵਾਰ ਜਿਹੜਾ ਕੋਈ ਸਾਡਾ ਟੋਪਿਕ ਹੁੰਦਾ ਤਾਂ ਉਹ 'ਚ ਹੁੰਦਾ ਵੀ ਅਧਿਆਪਕ ਕੀ ਕਹੇਗਾ ਵੀ ਇਹ ਨਾਮ ਵੀ ਨਹੀਂ ਹੈ, ਨਾ ਪੜਨਾਂਵ ਹੈ, ਨਾ ਵਿਸ਼ੇਸ਼ਣ ਹੈ, ਤਾਂ ਵਿਦਿਆਰਥੀ ਗਲਤ ਦਿਸ਼ਾ ਵੱਲ ਨਹੀਂ ਸੋਚੇਗਾ, ਕਿਉਂਕਿ ਕਈ ਵਾਰ ਬੱਚਾ ਨਾਮ, ਪੜਨਾਂਵ ਅਤੇ ਵਿਸ਼ੇਸ਼ਣ ਬਾਰੇ ਸੋਚਦਾ ਰਹਿੰਦਾ। ਫਿਰ ਬਦਲਾਅ ਵੀ ਕਰ ਸਕਦਾ ਅਧਿਆਪਕ। ਬਦਲਾਅ ਕਰਨਾ ਮਤਲਬ ਹੁੰਦਾ ਨਤੀਜਾ ਤਾਂ ਉਹੀ ਹੋਏਗਾ, ਉੱਤਰ ਤਾਂ ਉਹਦਾ ਉਹੀ ਹੋਏਗਾ, ਪਰ ਬੱਚੇ ਨੂੰ ਥੋੜ੍ਹਾ ਹੋਰ ਕਲੀਅਰ ਕਰਕੇ ਜਿਹੜਾ ਪ੍ਰਸ਼ਨ ਆ ਉਹ ਪੁੱਛ ਲਿਆ ਜਾਂਦਾ। ਮੀਨਜ਼ ਕਿ ਸਵਾਲ ਨੂੰ ਫਿਰ ਸੌਖਾ ਵੀ ਕਰ ਦਿੱਤਾ ਜਾਂਦਾ। ਉਹਦੇ ਜਿਹੜੇ ਉਹਨੂੰ ਦੋ ਤਿੰਨ ਤਰੀਕਿਆਂ ਦੇ ਵਿੱਚ ਪੁੱਛ ਲਿਆ ਜਾਂਦਾ ਕਿ ਪਹਿਲਾਂ ਅਲੱਗ ਉੱਤਰ ਦਿੱਤਾ ਜਾਂਦਾ ਇੱਕ ਚੀਜ਼ ਦਾ, ਫਿਰ ਦੂਸਰੀ ਦਾ, ਫਿਰ ਤੀਸਰੀ ਦਾ ਲਿਆ ਜਾਂਦਾ। ਫਿਰ ਮੁੜ ਕੇਂਦਰਨ ਕੀਤਾ ਜਾਂਦਾ, ਮੀਨਜ਼ ਥੋੜ੍ਹਾ ਫੋਕਸ ਕੀਤਾ ਜਾਂਦਾ। ਅਤੇ ਇੱਥੇ ਐਗਜ਼ਾਮਪਲ ਵੀ ਦਿੱਤੀ ਹੋਈ ਹੈ। ਅਧਿਆਪਕ ਪੁੱਛਦਾ ਵੀ ਕਾਰਦੰਤਕ ਕੀ ਹੁੰਦੇ ਨੇ? ਵਿਦਿਆਰਥੀ ਕਹਿੰਦੇ ਵੀ ਜਿਹੜੇ ਅੱਖਰ ਧਾਤ ਤੋਂ ਬਣਨ ਅਤੇ ਕਿਰਿਆ ਵਰਗੇ ਲੱਗਦੇ ਨੇ, ਪਰ ਅਸਲ ਦੇ ਵਿੱਚ ਕਿਰਿਆ ਨਾ ਹੋਣ। ਹੁਣ ਜਵਾਬ ਠੀਕ ਹੈ। ਫਿਰ ਅਧਿਆਪਕ ਕੀ ਪੁੱਛਦਾ ਵੀ ਕੋਈ ਤਿੰਨ ਉਦਾਹਰਨਾਂ ਦਿਓ। ਬੱਚਾ ਦੱਸਦਾ ਹੈ ਜਾਂਦਾ ਜਾਂਦਾ, ਖਾ ਕੇ ਹੱਸਣਾ। ਠੀਕ ਜਵਾਬ। ਫਿਰ ਅਧਿਆਪਕ ਪੁੱਛਦਾ ਵੀ ਕਾਰਦੰਤਕ ਅਤੇ ਕਿਰਿਆ ਦੇ ਵਿੱਚ ਕੀ ਫਰਕ ਹੈ? ਵਿਦਿਆਰਥੀ ਕਹਿੰਦਾ ਵੀ ਕਾਰਦੰਤਕ ਅਤੇ ਕਿਰਿਆ ਦਾ ਕਾਲ ਸਹਿਤ ਜਾਣਕਾਰੀ। ਹੁਣ ਕਾਰਦੰਤਕ ਹੁੰਦਾ ਜਿਹੜਾ, ਉਹਦੇ ਵਿੱਚ ਕਿਰਿਆ ਦੀ ਕਾਲ ਸਹਿਤ ਜਾਣਕਾਰੀ ਨਹੀਂ ਹੁੰਦੀ। ਫਿਰ ਅਧਿਆਪਕ ਕਹਿੰਦਾ ਵੀ ਕੋਈ ਮਿਸਾਲ ਦੇ ਕੇ ਸਮਝਾਓ। ਪਰ ਜਿਹੜਾ ਮੀਨਜ਼ ਇਹਦੇ 'ਚ ਕੀ ਹੈ ਵੀ ਉਸ ਟੋਪਿਕ ਨੂੰ ਕਲੀਅਰ ਕਰਨਾ, ਉਹ 'ਤੇ ਮੁੜ ਫੋਕਸ ਕੀਤਾ ਜਾਂਦਾ ਵਾਰ-ਵਾਰ ਅਤੇ ਉਹਦੇ ਨਾਲ ਜਿਹੜੇ ਬੱਚੇ ਨੇ ਉਹ ਅੱਗੇ ਕਰਦੇ ਨੇ। ਨੈਕਸਟ ਹੈ ਪੁਨਰ ਨਿਰਦੇਸ਼ਨ। ਫਿਰ ਕੋਈ ਵੀ ਜਿਹੜਾ ਵਿਦਿਆਰਥੀ ਜਦੋਂ ਅੱਧਾ ਉੱਤਰ ਦੇਵੇ ਜਾਂ ਕੋਈ ਉੱਤਰ ਨਾ ਦੇਵੇ ਤਾਂ ਅਧਿਆਪਕ ਇਹ ਤਕਨੀਕ ਨੂੰ ਵਰਤਦਾ, ਜਿਵੇਂ ਕਿ ਉਸੇ ਵਿਦਿਆਰਥੀ ਨੂੰ ਪੁੱਛਣਾ, ਠੀਕ ਹੈ ਜੀ, ਫਿਰ ਦੂਸਰੇ ਵਿਦਿਆਰਥੀ ਨੂੰ ਪੁੱਛਣਾ ਨਿਰੀਖਣ ਦੇ ਦੁਆਰਾ, ਫਿਰ ਸਾਰੀ ਜਮਾਤ ਨੂੰ ਸੰਬੋਧਿਤ ਕਰਕੇ ਪੁੱਛਣਾ, ਕਿਉਂਕਿ ਉਸੇ ਪ੍ਰਸ਼ਨ ਦਾ ਉੱਤਰ ਜਿੰਨੀ ਦੇਰ ਤੱਕ ਨਹੀਂ ਲਿਆ ਜਾਂਦਾ ਤਾਂ ਅਧਿਆਪਕ ਜਿਹੜੇ ਦੇ ਜਿਹੜੇ ਪੁਨਰ ਨਿਰਦੇਸ਼ ਨੇ ਉਹ ਜਾਰੀ ਰਹਿੰਦੇ ਨੇ। ਅਤੇ ਇਹਦੇ ਨਾਲ ਇਹ ਹੁੰਦਾ ਕਿਉਂਕਿ ਜੇਕਰ ਅਧਿਆਪਕ ਆਪਣੇ ਆਪ ਹੀ ਦੱਸ ਦੇਗਾ, ਇਹਦੇ ਨਾਲ ਜਿਹੜੇ ਕੋਈ ਨਾ ਕੋਈ ਵਿੱਚੋਂ ਵਿਦਿਆਰਥੀ ਹੈ ਉਹ ਅਧਿਆਪਕ ਦੀ ਮਦਦ ਦੇ ਨਾਲ ਜਿਹੜਾ ਪ੍ਰਸ਼ਨ ਦਾ ਉੱਤਰ ਹੈ ਉਹ ਪੂਰਾ ਕਰ ਦੇਗਾ। ਫਿਰ ਹੈ ਆਲੋਚਨਾਤਮਕ ਸੁਚੇਤਤਾ ਦੇ ਵਿੱਚ ਵਾਧਾ। ਆਲੋਚਨਾਤਮਕ ਸੁਚੇਤਤਾ ਦਾ ਮਤਲਬ ਕੀ ਹੁੰਦਾ ਕਿ ਕਿਸੇ ਵੀ ਧਾਰਨਾ, ਸਿਧਾਂਤ, ਵਸਤੂ ਜਾਂ ਪ੍ਰਕਿਰਿਆ ਆਦਿ ਜ਼ਿਆਦਾ ਤੋਂ ਜ਼ਿਆਦਾ ਚੰਗੇ ਪੱਖਾਂ 'ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਜਿਹੜੇ ਅਣਗਿਣਤ ਪੱਖਾਂ ਦਾ ਜਿਹੜਾ ਗਿਆਨ ਹੈ ਅਤੇ ਆਪਣੇ ਚਿੰਤਨ ਦੁਆਰਾ ਪ੍ਰਾਪਤ ਕਰਨੀ, ਮੀਨਜ਼ ਬੱਚੇ ਆਪ ਸੋਚਣ ਉਹਦੇ ਬਾਰੇ। ਹੁਣ ਜੇਕਰ ਅਧਿਆਪਕ ਹੀ ਸਾਰਾ ਕੁਛ ਦੱਸ ਦੇਗਾ ਤਾਂ ਬੱਚੇ ਆਪਣੇ ਵੱਲੋਂ ਕੋਈ ਐਫਰਟਸ ਨਹੀਂ ਕਰਨਗੇ ਅਤੇ ਉਹਨਾਂ ਦੇ ਵਿੱਚ ਜਿਹੜੀ ਆਲੋਚਨਾਤਮਕ ਦ੍ਰਿਸ਼ਟੀਕੋਣ ਅਸੀਂ ਚਾਹੁੰਦੇ ਕਿ ਵਿਕਸਿਤ ਹੋਵੇ, ਉਹਨਾਂ ਦੇ ਵਿੱਚ ਵਿਕਸਿਤ ਨਹੀਂ ਹੋਏਗਾ।
ਭਾਵੇਂ ਕਿ ਇਹ ਜਿਵੇਂ ਅਸੀਂ ਪੁਨਰ ਨਿਰਦੇਸ਼ਨ ਹੈ, ਮੀਨਜ਼ ਦੁਬਾਰਾ ਕੇਂਦਰਿਤ ਕਰਨ ਦੇ ਨਾਲ ਮਿਲਦਾ ਜੁਲਦਾ ਹੈ, ਪਰ ਇਹ ਅਲੱਗ ਵੀ ਹੈ। ਇਹ ਸੌਖੇ ਅੱਖਰਾਂ ਤੋਂ ਮੁੜ ਕੇਂਦਰਨ ਦਾ ਜਿਹੜਾ ਜ਼ਿਆਦਾ ਵਿਕਸਿਤ ਰੂਪ ਹੈ। ਤੇ ਹੁਣ ਇਹਦੇ ਵਿੱਚ ਇੱਕ ਐਗਜ਼ਾਮਪਲ ਦਿੱਤੀ ਹੋਈ ਹੈ। ਅਧਿਆਪਕ ਪੁੱਛਦਾ ਕਿ ਆਪਣੀ ਰਚਨਾ ਲੂਣਾ ਵਿੱਚ ਸ਼ਿਵ ਕੁਮਾਰ ਨੇ ਕਿਸ ਦੇ ਪੱਖ ਦੇ ਵਿੱਚ ਗੱਲ ਕੀਤੀ ਹੈ? ਲੂਣਾ ਦੇ ਪੱਖ ਦੇ ਵਿੱਚ। ਤੇ ਅਧਿਆਪਕ ਅਗਲਾ ਪੁੱਛਦਾ ਤੇ ਤੁਸੀਂ ਇਸ ਨੂੰ ਕਿੱਥੋਂ ਤੱਕ ਠੀਕ ਮੰਨਦੇ ਹੋ? ਅਸੀਂ ਹੁਣ ਬੱਚੇ ਦੇ ਵਿੱਚ ਕਿਸ ਤਰ੍ਹਾਂ ਦਾ ਕੁਐਸਚਨ ਪੁੱਛਣਾ ਵੀ ਜਿਹੜੇ ਆਲੋਚਨਾਤਮਕ ਸੁਚੇਤਤਾ ਦੇ ਵਿੱਚ ਵਾਧਾ ਕਰਦੇ ਹੋਣ ਜਾਂ ਕਿਉਂ। ਹੁਣ ਇਹ ਜਿਹੜੀ ਤਕਨੀਕ ਹੈ, ਬਿਲਕੁਲ ਠੀਕ ਜਵਾਬ ਦੀ ਹਾਲਤ ਦੇ ਵਿੱਚ ਵਰਤੀ ਜਾਂਦੀ ਹੈ ਤੇ ਅਧਿਆਪਕ ਠੀਕ ਜਵਾਬ ਉੱਤੇ ਕਿਸ ਤਰ੍ਹਾਂ ਤੇ ਕਿਉਂ ਪ੍ਰਸ਼ਨ ਪੁੱਛ ਸਕਦਾ। ਹੁਣ ਪਹਿਲਾ ਜਿਹੜਾ ਸਵਾਲ ਦਾ ਜਵਾਬ ਸੀ ਬੱਚੇ ਨੇ ਠੀਕ ਦਿੱਤਾ, ਤਾਂ ਉਹਦੇ ਅਕੋਰਡਿੰਗ ਜਿਹੜੇ ਅਧਿਆਪਕ ਦਾ ਅਗਲਾ ਸਵਾਲ ਇਸ ਤਰੀਕੇ ਦਾ ਹੋ ਸਕਦਾ, ਤਾਂ ਕਿ ਵਿਦਿਆਰਥੀ ਦੀ ਠੀਕ ਜਵਾਬ ਦੀ ਆਲੋਚਨਾ ਕੀਤੀ ਜਾ ਸਕੇ। ਬੱਚਾ ਹੀ ਦੱਸੇਗਾ ਕਿ ਕਿਉਂ। ਅਸੀਂ ਉਹਨੂੰ ਪੁੱਛ ਸਕਦੇ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ, ਇਹ ਕਿਸ ਤਰ੍ਹਾਂ ਵਾਪਰਦਾ ਹੈ, ਇਹਦੇ ਪਿੱਛੇ ਕੀ ਕਾਰਨ ਨੇ, ਇਸ ਤਰ੍ਹਾਂ ਕਿਉਂ ਹੈ। ਮੀਨਜ਼ ਇਸ ਤਰ੍ਹਾਂ ਜਿਹੜੇ ਸਵਾਲ ਨੇ ਅਸੀਂ ਪੁੱਛ ਸਕਦੇ ਹਾਂ। ਫਿਰ ਜ਼ਿਆਦਾ ਸੂਚਨਾ ਪ੍ਰਾਪਤ ਕਰਨੀ। ਜ਼ਿਆਦਾ ਸੂਚਨਾ ਪ੍ਰਾਪਤ ਕਰਨ ਦਾ ਮਤਲਬ ਹੁੰਦਾ ਕਿ ਜੋ ਬੱਚੇ ਨੇ ਪ੍ਰਸ਼ਨ ਦਾ ਉੱਤਰ ਸਹੀ ਦਿੱਤਾ ਹੈ ਤਾਂ ਉਹਦੇ ਬਾਰੇ ਅਸੀਂ ਹੋਰ ਜਾਣਕਾਰੀ ਵੀ ਇਹਦੀਆਂ ਅੱਗੋਂ ਐਗਜ਼ਾਮਪਲਸ ਕੀ ਨੇ, ਕੁਛ ਐਗਜ਼ਾਮਪਲਸ ਦਿਓ, ਜਾਂ ਇਹਦੀਆਂ ਟਾਈਪਸ ਕੀ ਨੇ, ਉਹਨਾਂ ਟਾਈਪਸ ਦੀਆਂ ਐਗਜ਼ਾਮਪਲ ਦਿਓ, ਟਾਈਪਸ ਨੂੰ ਡਿਫਾਈਨ ਕਰੋ, ਇਸ ਤਰੀਕੇ ਨਾਲ। ਨੈਕਸਟ ਹੁਣ ਅਸੀਂ ਗੱਲ ਕਰਾਂਗੇ ਸਵਾਲ ਪੁੱਛਣ ਦਾ ਤਰੀਕਾ। ਸਵਾਲ ਪੁੱਛਣਾ ਕਿਵੇਂ ਆ? ਸਵਾਲ ਬਿਲਕੁਲ ਸਾਫ਼ ਹੋਵੇ, ਕਲੀਅਰ ਹੋਣਾ ਚਾਹੀਦਾ। ਸਵਾਲ ਜ਼ਿਆਦਾ ਤੇਜ਼ ਤੇਜ਼ ਬੋਲ ਕੇ ਨਾ ਪੁੱਛਿਆ ਜਾਵੇ, ਮੀਨਸ ਇੰਨੀ ਹੌਲੀ ਗਤੀ ਨਾਲ ਪੁੱਛਣਾ ਹੈ ਕਿ ਬੱਚਿਆਂ ਦਾ ਲੈਵਲ ਦੇਖਣਾ। ਛੋਟੀ ਕਲਾਸ ਦੇ ਬੱਚਿਆਂ ਨੂੰ ਅਸੀਂ ਬਿਲਕੁਲ ਹੌਲੀ ਪੁੱਛਾਂਗੇ ਅਤੇ ਜਿਉਂ-ਜਿਉਂ ਜਮਾਤ ਵੱਡੀ ਹੁੰਦੀ ਜਾਂਦੀ ਹੈ ਤਾਂ ਅਸੀਂ ਆਪਣੀ ਜਿਹੜੀ ਸਪੀਡ ਆ ਉਹਨੂੰ ਤੇਜ਼ ਕਰ ਸਕਦੇ ਹਾਂ। ਫਿਰ ਸਵਾਲ ਪੁੱਛਣ ਤੋਂ ਜ਼ਿਆਦਾ ਸਮਾਂ ਚੁੱਪ ਰਹਿ ਕੇ ਵਿਦਿਆਰਥੀਆਂ ਨੂੰ ਸੋਚਣ ਦਾ ਜਿਹੜਾ ਸਮਾਂ ਉਹ ਦਿੱਤਾ ਜਾਵੇ। ਇਹ ਨਹੀਂ ਹੈ ਕਿ ਅਧਿਆਪਕ ਕਹੇ ਵੀ ਤੁਹਾਨੂੰ ਤਾਂ ਤੁਸੀਂ ਯਾਦ ਹੀ ਨਹੀਂ ਕਰਕੇ, ਨਹੀਂ, ਕਿਉਂਕਿ ਬੱਚਿਆਂ ਨੂੰ ਸੋਚਣ ਦਾ ਮੌਕਾ ਵੀ ਦੇਣਾ ਜਦੋਂ ਅਸੀਂ ਨੇ ਪ੍ਰਸ਼ਨ ਪੁੱਛ ਲਿਆ। ਫਿਰ ਜਵਾਬ ਬਾਰੇ ਜਿਹੜੀ ਫੀਡਬੈਕ ਆ ਉਹ ਵੀ ਨਾਲ ਦੀ ਨਾਲ ਦੇਣੀ ਹੈ। ਹੁਣ ਜੇਕਰ ਕਿਸੇ ਵਿਦਿਆਰਥੀ ਨੇ ਵਧੀਆ ਜਵਾਬ ਦਿੱਤਾ ਜਾਂ ਅੱਧਾ ਕੁ ਠੀਕ ਗੱਲ ਦਿੱਤਾ ਜਾਂ ਬਿਲਕੁਲ ਨਹੀਂ ਬੋਲਿਆ, ਤਾਂ ਉਹਨੂੰ ਦੱਸਣਾ ਜ਼ਰੂਰ ਆ, ਬੱਚੇ ਨੂੰ ਫੀਡਬੈਕ ਜ਼ਰੂਰ ਕਰਨੀ ਹੈ ਕਿ ਤੁਸੀਂ ਬਹੁਤ ਅੱਛਾ ਕਰ ਰਹੇ ਹੋ, ਠੀਕ ਹੈ, ਹੋਰ ਤੁਸੀਂ ਮਿਹਨਤ ਕਰੋ, ਉਸ ਤਰੀਕੇ ਨਾਲ। ਫਿਰ ਸਵਾਲ ਪੁੱਛਣ ਦੀ ਜਿਹੜੀ ਕਿਰਿਆ ਉਹਦੇ ਵਿੱਚ ਨਿਰੰਤਰਤਾ ਵੀ ਹੋਣੀ ਚਾਹੀਦੀ ਹੈ। ਇੱਕ ਸਵਾਲ ਦਾ ਜਵਾਬ ਆਉਣ ਤੋਂ ਮਗਰੋਂ ਹੀ ਜਿਹੜਾ ਅਗਲਾ ਸਵਾਲ ਆ ਉਹ ਪੁੱਛ ਲਿਆ ਜਾਣਾ ਚਾਹੀਦਾ ਹੈ। ਹੁਣ ਇਹਦੀ ਜਿਹੜੀ ਪਾਠ ਯੋਜਨਾ ਕਿਸ ਤਰੀਕੇ ਨਾਲ ਬਣਾਉਣੀ ਹੈ? ਵਿਦਿਆਰਥੀ ਅਧਿਆਪਕ ਦਾ ਰੋਲ ਨੰਬਰ, ਵਿਸ਼ਾ, ਜਮਾਤ, ਤਾਰੀਖ, ਉਪਵਿਸ਼ਾ, ਸਮਾਂ, ਇਹ ਤੁਸੀਂ ਜ਼ਰੂਰ ਲਿਖਣਾ ਹੈ। ਫਿਰ ਉਸੇ ਤਰੀਕੇ ਨਾਲ ਹੀ ਖਾਸ ਵਿਵਹਾਰਕ ਟੈਲੀਅਨ ਤੱਤ ਤੇ ਕਿੰਨੀ ਵਾਰ ਦੁਹਰਾਏਗਾ, ਇਹਦੇ ਵਿੱਚ ਵਿਵਹਾਰਕ ਤੱਤ ਤੇ ਉਹਨਾਂ ਦੀ ਰੇਟਿੰਗ। ਫਿਰ ਇਹਦੇ ਵਿੱਚ ਉਕਸਾਉਣਾ, ਇਥੋਂ ਕੀ ਹੈ, ਘਟਦੇ ਤੋਂ ਲੈ ਕੇ ਵਧਦੇ ਤੱਕ ਹੁੰਦਾ ਹੈ। ਮੁੜ ਕੇਂਦਰੀਕਰਨ ਕਿੰਨਾ ਕੁ ਕੀਤਾ ਗਿਆ ਸੀ, ਮੁੜ ਨਿਰਦੇਸ਼ਨ ਹੈਗਾ ਸੀ ਜਾਂ ਨਹੀਂ ਸੀ, ਬਹੁਤ ਗਿਆਨ ਪ੍ਰਾਪਤ ਕੀਤਾ ਗਿਆ ਜਾਂ ਨਹੀਂ, ਆਲੋਚਨਾਤਮਕ ਸੁਚੇਤਤਾ ਪੈਦਾ ਕਰਨ ਵਾਲੇ ਪ੍ਰਸ਼ਨ ਸੀ ਜਾਂ ਨਹੀਂ। ਤੇ ਇਸ ਤਰੀਕੇ ਨਾਲ ਅਸੀਂ ਜਿਹੜਾ ਇਹਦੀ ਰੇਟਿੰਗ ਆ ਉਹ ਕਰਨੀ ਹੈ। ਹੁਣ ਜਿਹੜੀ ਪਾਠ ਯੋਜਨਾ ਉਹ ਕਿਵੇਂ ਬਣਾਉਣੀ ਆ?
ਕੌਸ਼ਲ ਕਿਹੜਾ ਸਾਡਾ? ਸਵਾਲ ਜਵਾਬ ਜਾਂ ਪ੍ਰਸ਼ਨ ਪੁੱਛਣ ਦਾ ਕੌਸ਼ਲ। ਫਿਰ ਵਿਦਿਆਰਥੀ ਅਧਿਆਪਕ ਦਾ ਰੋਲ ਨੰਬਰ, ਜਿਹੜਾ ਤੁਹਾਡਾ ਰੋਲ ਨੰਬਰ ਹੈ, ਫਿਰ ਵਿਸ਼ਾ ਵਸਤੂ, ਫਿਰ ਸੌਰੀ ਫਿਰ ਵਿਸ਼ਾ ਕਿਹੜਾ? ਪੰਜਾਬੀ, ਫਿਰ ਉਪਵਿਸ਼ਾ ਜਿਹੜਾ ਤੁਸੀਂ ਲਿਆ ਉਹ, ਫਿਰ ਮਿਤੀ, ਜਮਾਤ ਦਸਵੀਂ ਹੈ, ਛੇਵੀਂ, ਸੱਤਵੀਂ ਜੋ ਵੀ ਹੈਗੀ ਹੈ, ਪੀਰੀਅਡ ਕਿਹੜਾ, ਪਹਿਲਾ, ਦੂਸਰਾ, ਤੀਸਰਾ, ਫਿਰ ਸਮਾਂ ਫੋਰਟੀ ਮਿੰਟਸ। ਇੱਥੇ ਰਜੇ ਗਲਤ ਹੈ ਕਿਉਂਕਿ ਅਸੀਂ ਸਿਰਫ ਇੱਕ ਸਕਿੱਲ ਹੀ ਡਿਵੈਲਪ ਕਰ ਰਹੇ ਹਾਂ। ਜਿਹੜੀ ਸਕਿੱਲ ਡਿਵੈਲਪਮੈਂਟ ਕਰਦੇ ਹਾਂ, ਉਹਦੇ 'ਚ ਜਿਹੜਾ ਟਾਈਮ ਆ ਉਹ ਪੰਜ ਤੋਂ ਸੱਤ ਮਿੰਟ, ਬਾਅਦ ਤੋਂ ਬਾਅਦ ਅੱਠ ਨੌ ਮਿੰਟ ਹੋ ਸਕਦੇ ਨੇ। ਅਤੇ ਇਹ ਬੁੱਕ ਦੀ ਮੈਂ ਜਿਹੜੀ ਹੈਲਪ ਹੈ ਉਹ ਬਹੁਤ ਘੱਟ ਲੈ ਰਹੀ ਹਾਂ, ਕਿਉਂਕਿ ਇਹਦੇ ਵਿੱਚ ਸਿਰਫ ਟੋਪਿਕ ਦਿੱਤਾ ਹੋਇਆ ਸੀ ਤਾਂ ਹੀ ਇਹਨੂੰ ਯੂਜ਼ ਕਰ ਰਹੀ ਹਾਂ, but it this book is full of mistakes. ਅਤੇ ਹੁਣ ਅਸੀਂ ਇਹਦੇ ਵਿੱਚ ਤਿੰਨ ਜਿਹੜੇ ਕਾਲਮ ਨੇ ਬਣਾਉਣੇ ਨੇ, ਵਿਦਿਆਰਥੀ ਅਧਿਆਪਕ ਗਤੀਵਿਧੀਆਂ, ਵਿਦਿਆਰਥੀ ਗਤੀਵਿਧੀਆਂ ਅਤੇ ਤੱਤ। ਹੁਣ ਸਾਰੇ ਵਿਦਿਆਰਥੀਆਂ ਨੂੰ ਸੰਬੋਧਨ ਕਰਕੇ ਅਧਿਆਪਕ ਪੁੱਛੇਗਾ ਵੀ ਸ਼ਹੀਦ ਜਿਹੜੇ ਭਗਤ ਸਿੰਘ ਨੂੰ ਸ਼ਹੀਦ ਕਿਉਂ ਕਿਹਾ ਜਾਂਦਾ ਹੈ? ਹੁਣ ਬੱਚੇ ਹੱਥ ਖੜ੍ਹੇ ਕਰਦੇ ਨੇ, ਉਹਦੇ ਅਕੋਰਡਿੰਗ ਤੁਸੀਂ ਅੱਗੋਂ ਆਹ ਥੋੜ੍ਹਾ ਦੇਖ ਲੈਣਾ। ਹੁਣ ਬੱਚਾ ਕੀ ਉੱਤਰ ਦੇਗਾ? ਕਿਉਂਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਜਾਨ ਵਾਰ ਦਿੱਤੀ। ਅਤੇ ਫਿਰ ਕੀ ਪੁੱਛਿਆ ਕਿ ਇੱਕ ਵਿਦਿਆਰਥੀ ਤੋਂ ਉੱਤਰ ਲੈ ਲਿਆ, ਜਿਹੜੇ ਲੋਕ ਦੇਸ਼ ਲਈ ਜਾਨ ਨਹੀਂ ਦਿੰਦੇ ਪਰ ਚੰਗੇ ਕਾਰਜ ਲਈ ਜਾਨ ਕੁਰਬਾਨ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਬੱਚੇ ਸੋਚ ਸੋਚ ਕੇ ਹੱਥ ਖੜ੍ਹੇ ਕਰਦੇ ਹਨ ਅਤੇ ਪੁੱਛਣ 'ਤੇ ਇੱਕ ਖਾਸ ਬੱਚਾ ਦੱਸਦਾ ਕਿ ਉਹਨਾਂ ਨੂੰ ਵੀ ਸ਼ਹੀਦ ਕਹਿੰਦੇ ਹਾਂ। ਅਤੇ ਫਿਰ ਜਿਹੜੀ ਇੱਕ ਐਗਜ਼ਾਮਪਲ ਹੈ ਉਹ ਦਿੱਤੀ ਗਈ ਹੈ। ਹੁਣ ਇੱਥੇ ਕੀ ਕੀਤਾ ਗਿਆ? ਮੁੜ ਕੇਂਦਰਨ ਕੀਤਾ ਗਿਆ, ਸ਼ਹੀਦ ਸ਼ਬਦ ਨੂੰ ਦੁਬਾਰਾ ਕਲੀਅਰ ਕੀਤਾ ਗਿਆ। ਤੁਸੀਂ ਫਿਰ ਦੇਖਦੇ ਨੂੰ ਅੱਗੇ ਕੰਟੀਨਿਊ ਕੀਤਾ ਵੀ ਸ਼ਹੀਦ ਅੱਖਰ ਦੇ ਵਿਆਪਕ ਮਤਲਬ ਕੀ ਹੋਏ? ਵਿਦਿਆਰਥੀ ਕੀ ਦੱਸਣਗੇ ਕਿ ਲੋਕਾਂ ਦੀ ਭਲਾਈ ਲਈ ਜਾਨ ਕੁਰਬਾਨ ਕਰਨ ਵਾਲਾ। ਭਗਤ ਸਿੰਘ ਇਹੋ ਜਿਹੀ ਕਿਹੜੀ ਲੋਕ ਭਲਾਈ ਕਰਨਾ ਚਾਹੁੰਦਾ ਸੀ? ਕੋਈ ਜਵਾਬ ਨਹੀਂ, ਮੀਨਸ ਕਿ ਬੱਚੇ ਨੂੰ ਪ੍ਰੋਪਰ ਨਹੀਂ ਪਤਾ ਹੋਏਗਾ। ਠੀਕ ਹੈ ਜੀ। ਇਹਦੇ ਵਿੱਚ ਸਿਰਫ ਸ਼ਹੀਦ ਭਗਤ ਸਿੰਘ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਪੁੱਛੇ ਗਏ ਨੇ। ਹੁਣ ਦੇਖੋ, ਕੋਈ ਮੁੜ ਨਿਰਦੇਸ਼ਨ ਦੇ ਲਈ ਪੁੱਛਿਆ ਗਿਆ, ਕੋਈ ਹੋਰ ਸੂਚਨਾ ਲੈਣ ਦੇ ਲਈ, ਕੋਈ ਅਨੁਬੋਧਿਕ ਮੀਨਸ ਪ੍ਰੋਂਪਟਿੰਗ ਸਵਾਲ ਵੀ ਪੁੱਛੇ ਗਏ ਨੇ। ਇਸ ਤਰੀਕੇ ਨਾਲ ਤੁਸੀਂ ਆਪਣਾ ਜਿਹੜੀ ਲੈਸਨ ਪਲੈਨਿੰਗ ਹੈ, ਪਾਠ ਯੋਜਨਾ ਇਹ ਸੂਖਮ ਅਧਿਆਪਨ ਦੀ, ਜਿਹੜੀ ਕਿ ਸਵਾਲ ਪੁੱਛਣ ਦੇ ਨਾਲ ਸੰਬੰਧਿਤ ਹੈ, ਉਹ ਤੁਸੀਂ ਲਿਖ ਸਕਦੇ ਹੋ। ਅਤੇ ਸਾਰੀ ਜਿਹੜੀ ਕੰਪਲੀਟ ਮੈਂ ਪਾਠ ਯੋਜਨਾ ਤੁਹਾਨੂੰ ਦਿਖਾ ਰਹੀ ਹਾਂ ਬਿਲਕੁਲ ਅੰਤ ਤੱਕ। ਇਹ ਸੀ ਰਜੇ ਤੁਹਾਡਾ ਕੰਪਲੀਟ ਲੈਸਨ ਪਲਾਨ, ਸਵਾਲ ਪੁੱਛਣ ਵਾਲੇ ਕੌਸ਼ਲ ਦੇ ਨਾਲ ਸੰਬੰਧਿਤ ਹੈ। ਸਵਾਲ ਪੁੱਛਣ ਦੇ ਕੌਸ਼ਲ ਦੇ ਵਿੱਚ ਤੁਸੀਂ ਨੇ ਕੀ ਕਰਨਾ ਹੈ? ਸਿਰਫ ਸਵਾਲ ਪੁੱਛਣੇ ਨੇ ਤੇ ਬੱਚਿਆਂ ਨੇ ਉੱਤਰ ਦੇਣੇ ਨੇ। ਹੁਣ ਤੁਹਾਡਾ ਸਵਾਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਕਿਹੜਾ ਜਿਹੜਾ ਸਵਾਲ ਪੁੱਛਿਆ ਗਿਆ ਸੀ ਉਹ ਕਿਸ ਤਰੀਕੇ ਦਾ ਹੈ, ਤੇ ਉਹਦੇ ਅਕੋਰਡਿੰਗ ਤੁਹਾਨੂੰ ਜਿਹੜੀ ਸਾਰੀ ਇਨਫੋਰਮੇਸ਼ਨ ਆ ਉਹ ਮਿਲ ਜੇਗੀ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। ਫਿਰ ਕੁਝ ਜਿਹੜੀ ਵੀਡੀਓਜ਼ ਅੱਗੇ ਰਹਿ ਗਈਆਂ, ਉਦੀਪਨ ਪਰਿਵਰਤਨ ਕੌਸ਼ਲ ਵਗੈਰਾ ਜਾਂ ਜਿਹੜੇ ਹੋਰ ਇੰਪੋਰਟੈਂਟ ਕੌਸ਼ਲ ਨੇ, ਮੈਂ ਤੁਹਾਨੂੰ ਉਸ ਅਗਲੀਆਂ ਜਿਹੜੀ ਵੀਡੀਓਜ਼ ਨੇ ਉਹਦੇ ਵਿੱਚ ਕਰਵਾ ਦੂੰਗੀ। ਪੰਜ ਤੋਂ ਜਿਹੜੇ ਛੇ ਕੌਸ਼ਲ ਨੇ, ਉਹਦੀਆਂ ਵੀਡੀਓਜ਼ ਆਪਾਂ ਬਣਾਵਾਂਗੇ। Thanks for watching.